C T U ਕਰਮਚਾਰੀਆਂ ਵੱਲੋਂ ਅੱਜ ਡਿਪੂ ਦੇ ਵਿੱਚ ਇੱਕ ਵਿਸ਼ਾਲ ਗੇਟ ਰੈਲੀ ਕੀਤੀ ਗਈ ਤੇ ਇਸ ਮੌਕੇ ਯੂਨੀਅਨ ਦੇ ਪ੍ਰਧਾਨ ਨੇ ਜਾਣਕਾਰੀ ਦਿੱਤੀ ਹੈ ਕਿ ਬੀਤੇ ਦੋ ਸਾਲਾਂ ਦੇ ਵਿੱਚ C T U ਨੇ ਉੱਤਰੀ ਭਾਰਤ ਦੇ ਵਿੱਚ ਦੋ ਤਮਗੇ ਹਾਸਲ ਕੀਤੇ ਨੇ ਤੇ ਬੁਲੰਦੀਆਂ ਨੂੰ ਛੂਹਿਆ ਹੈ ਤੇ ਯੂਨੀਅਨ ਨੇ ਮੰਗਾਂ ਦੇ ਲਈ ਸੰਘਰਸ਼ ਕੀਤਾ ਹੈ ਤੇ ਬੀਤੇ ਦੋ ਸਾਲਾਂ ਦੇ ਵਿੱਚ C T U ਦੇ ਬੇੜੇ ਦੇ ਵਿੱਚ ਕਈ ਨਵੀਆਂ ਬੱਸਾਂ ਸ਼ਾਮਲ ਕੀਤੀਆਂ ਗਈਆਂ ਨੇ ਤੇ ਡਰਾਈਵਰ, ਕੰਡਕਟਰ ਤੇ ਵਰਕਸ਼ਾਪ ਦੇ ਤਕਰੀਬਨ ਚਾਰ ਸੌ ਕਰਮਚਾਰੀਆਂ ਦੀ ਰੈਗੂਲਰ ਭਰਤੀ ਵੀ ਕਰਵਾਈ ਗਈ ਹੈ ਅਤੇ ਨਾਲ ਹੀ ਕੰਡਕਟਰ, ਡਰਾਈਵਰ ਤੇ ਵਰਕਸ਼ਾਪ ਦੇ ਜਿਨ੍ਹਾਂ ਕਰਮਚਾਰੀਆਂ ਦੀ ਪ੍ਰਮੋਸ਼ਨ ਬਣਦੀ ਸੀ, ਉਹਨਾਂ ਨੂੰ ਪ੍ਰਮੋਸ਼ਨ ਵੀ ਦਿਵਾਈ ਗਈ ਹੈ।
ਦੇਖੋ ਜੀ, ਅੱਜ ਸਾਡੀ ਇੱਕ ਰੈਲੀ ਹੈਗੀ ਹੈ, ਇਹਨੂੰ ਰੋਸ ਪ੍ਰਦਰਸ਼ਨ ਹੀ ਅਸੀਂ ਕਹਿੰਦੇ। ਇੱਕ ਰੈਲੀ ਕਰਕੇ ਅਸੀਂ ਆਪਣੇ ਲੋਕਾਂ ਨੂੰ, ਜਿਹੜੇ ਸਾਡੇ ਵਰਕਰ ਨੇ, ਉਹਨਾਂ ਨੂੰ ਅਵੇਅਰ ਕੀਤਾ ਹੈਗਾ ਕਿ ਸਾਡੇ ਕੋਲੇ ਜਿਹੜਾ ਪਿਛਲੇ ਸਮੇਂ ਜੋ ਅਸੀਂ ਡਿਮਾਂਡਾਂ ਇਹਨਾਂ ਦੀਆਂ ਲੈ ਕੇ ਚੱਲੇ ਸੀ, ਉਹਦੇ ਵਿੱਚੋਂ ਸਾਡੀਆਂ ਜਿਹੜੀਆਂ ਕੰਡਮ ਬੱਸਾਂ ਸੀ, ਉਹਦੇ ਥਾਂ ਤੇ ਨਵੀਆਂ ਬੱਸਾਂ ਆਉਣੀਆਂ ਸੀ ਸਾਡੇ ਕੋਲੇ। ਸਾਡੇ ਕੋਲੇ ਪਿਛਲੇ ਦੋ ਸਾਲਾਂ ਦੇ ਵਿੱਚ ਲਗਭਗ ਜਿਹੜੀ ਹੈਗੀ ਆ ਡੇਢ ਸੌ ਦੇ ਲਗਭਗ ਬੱਸ ਹੈ ਜਿਹੜੀ ਉਹ ਸਾਡੇ ਕੋਲ ਨਵੀਂ ਸਾਡੇ ਬੇੜੇ ਦੇ ਵਿੱਚ ਸ਼ਾਮਲ ਹੋਈ ਹੈ, ਜਿਹਦੇ ਵਿੱਚ ਕੁਝ ਗੱਡੀਆਂ ਨੂੰ ਹਲੇ ਬਾਡੀ ਲੱਗ ਰਹੀ ਹੈ, ਕੁਝ ਗੱਡੀਆਂ ਸਾਡੇ ਕੋਲੇ ਆ ਚੁੱਕੀਆਂ ਨੇ। ਇਸੇ ਤਰ੍ਹਾਂ ਅਸੀਂ ਜਿਹੜੇ ਪਹਿਲਾਂ ਜਿਹੜੇ ਰੂਟ ਸੀਗੇ ਸਾਡੇ ਕੋਲੇ, ਉਹ ਛੋਟੇ ਰੂਟ ਸੀ, ਹੁਣ ਨਵੇਂ ਰੂਟ ਨੇ ਜਿਹੜੇ ਹਰੇਕ ਪਾਸੇ ਅਸੀਂ ਧਾਰਮਿਕ ਸਥਾਨ ਤੇ ਜਿਹੜੇ ਹੈਗੇ ਉਹ ਰੂਟ ਅਸੀਂ ਚਲਾਏ ਨੇ। ਖਾਟੂ ਸ਼ਾਮ ਚਲਾਏ ਨੇ, ਸਾਲਾਸਰ ਸਾਹਿਬ ਚਲਾਏ ਨੇ, ਬਿੰਦਰਾਵਨ ਚਲਾਏ ਨੇ, ਆਗਰਾ ਚਲਾਏ ਨੇ, ਮਥੁਰਾ ਚਲਾਏ ਨੇ, ਇਸ ਤਰ੍ਹਾਂ ਹੀ ਅਯੋਧਿਆ ਚਲਾਏ ਨੇ ਤੇ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਨੇ ਪੰਜਾਬ ਨੂੰ ਜਿੰਨੇ ਤੀਰਥ ਸਥਾਨ ਹੈ, ਉਧਰ ਨੂੰ ਅਸੀਂ ਰੂਟ ਉਹ ਦਿੱਤੇ ਨੇ। ਇਹ ਅਸੀਂ ਆਪਣੇ ਸਾਥੀਆਂ ਨੂੰ ਅਵੇਅਰ ਇਸ ਤਰ੍ਹਾਂ ਕਰ ਰਹੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਸੀ, ਜਿਵੇਂ ਕਿਸੇ ਸਾਥੀ ਦਾ ਕਦੇ ਕਦੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਪਹਿਲਾਂ ਉਹਨਾਂ ਨੂੰ ਰਿਕਵਰੀ ਪਾ ਦਿੱਤੀ ਜਾਂਦੀ ਸੀ। ਹੁਣ ਕਿਸੇ ਵੀ ਸਾਥੀ ਨੂੰ ਜਿਹੜੀ ਰਿਕਵਰੀ ਨਹੀਂ ਪੈਣ ਦਿੱਤੀ ਗਈ। ਅਸੀਂ ਸਾਰਾ ਮੈਨੇਜਮੈਂਟ ਨਾਲ ਆਪਣਾ ਤਾਲਮੇਲ ਪੂਰਾ ਰੱਖ ਕੇ ਤਾਂ ਜੋ ਵਰਕਰਾਂ ਦੀਆਂ ਮੰਗਾਂ ਸੀ, ਉਹਨਾਂ ਮਨਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਤੇ ਇਸੇ ਕਰਕੇ ਅੱਜ ਸਾਥੀ ਵਰਕਰ ਨੇ ਜਿਹੜੇ ਉਹ ਸਾਡੇ ਇੱਥੇ ਇਕੱਠੇ ਹੋਏ ਨੇ। ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਲਈ ਜਿਹੜਾ ਅੱਗੇ ਕੀਤਾ ਹੈਗਾ ਕਿ ਜੋ ਮੰਗਾਂ ਨੇ ਸਾਡੀਆਂ, ਇਹ ਮੰਨੀਆਂ ਗਈਆਂ ਨੇ, ਕਿਉਂਕਿ ਅਸੀਂ ਇੱਥੇ C T U ਦੇ ਵਿੱਚ ਜਿਹੜੀਆਂ ਯੂਨੀਅਨ ਦੇ ਹਰ ਸਾਲ ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਬਾਅਦ ਜੋ ਜਥੇਬੰਦੀ ਜਿੱਤਦੀ ਹੈ, ਉਹ ਮੈਨੇਜਮੈਂਟ ਗੱਲਬਾਤ ਕਰਕੇ ਆਪਣੇ ਵਰਕਰਾਂ ਦੇ ਲਈ ਪ੍ਰਾਪਤੀਆਂ ਜਿਹੜੀਆਂ ਉਹ ਲੈ ਕੇ ਆਉਂਦੀ ਹੈ। ਸੋ ਸਾਡੀਆਂ ਜਿਹੜੀਆਂ ਚੋਣਾਂ ਸੀ, ਉਹ ਪਿਛਲੇ ਸਮੇਂ ਹੋਈਆਂ ਸੀ, ਜਿਨ੍ਹਾਂ ਦਾ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ ਜਿਹੜਾ ਸਮਾਂ ਸਮਾਪਤ ਹੋ ਰਿਹਾ। ਅੱਜ ਅਸੀਂ ਆਪਣੀ ਗੇਟ ਰੈਲੀ ਕਰਕੇ ਅੱਜ ਜਿਹੜੀ ਜਥੇਬੰਦੀ ਦੀ ਜਿਹੜੀ ਜਨਰਲ ਬੋਡੀ, ਜਿਹੜੀ ਸਾਡੀ ਮੀਟਿੰਗ ਹੈ, ਸਾਡੀ ਐਗਜ਼ੈਕਟਿਵ ਬੋਡੀ ਹੈ, ਉਹਨੂੰ ਅਸੀਂ ਭੰਗ ਕਰ ਰਹੇ ਹਾਂ। ਇਸ ਗੱਲ ਕਰਕੇ ਅਸੀਂ ਆਉਣ ਵਾਲੀ ਜਿਹੜੀ ਨਵੀਂ ਅੱਗੇ ਚੋਣ ਹੈ, ਉਹਦੇ ਲਈ ਅਸੀਂ ਸਰਬ ਸਾਂਝੀ ਮੀਟਿੰਗ ਆ ਸਾਰੀਆਂ ਜਥੇਬੰਦੀਆਂ ਜਿਹੜੀ ਕੱਲ ਅੱਠ ਵਜੇ ਦੁਪਹਿਰ ਤਿੰਨ ਵਜੇ ਅਸੀਂ ਬੁਲਾਵਾਂਗੇ, ਉਹਦੇ ਵਿੱਚ ਸਾਰੀ ਗੱਲਬਾਤ ਕਰਾਂਗੇ ਅਗਲੇ ਜਿਹੜਾ ਜੋ ਕਾਰਵਾਈ।
ਜਗਬਾਣੀ ਟੀਵੀ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।